ਗੁਰਸਿੱਖ ਬਬੀਏ, ਤੂੰ ਵੀ ਅੰਮ੍ਰਿਤ ਵੇਲੇ ਜਾਗ ਕੇ ਜੁੜ, ਤੇਰੀ ਪੁਕਾਰ ਸੁਣੀ ਜਾਏ। ਇਹਨੂੰ ਬਰੀਕੀ 'ਚ ਖੜੋ ਤੇ ਬੜੀ ਵੱਡੀ ਗੱਲ ਹੈ। ਕੋਈ ਕਾਹਲੀ ਨਾ ਕਰੇ, ਟਿਕਾਓ 'ਚ ਬੈਠੋ ਸਾਰੇ। ਦਿੱਲੀ ਦਾ ਪਰਿਵਾਰ ਹੈ, ਇੰਨਾ ਕੁ ਹੱਥ ਟਾਈਟ ਕਿ 15-20 ਹਜ਼ਾਰ ਹਰ ਮਹੀਨੇ ਵਿਆਜ ਭਰਦਾ। ਇੱਕੋ ਆਸ ਵੀ ਇੱਕ ਪਲਾਟ ਕੋਈ ਫਸਿਆ ਪਿਆ, ਵੀ ਕਿਤੇ ਇਹ ਨਿਕਲ ਜੇ ਤੇ ਕੁਝ ਗਾਹਕ ਹੀ ਨਹੀਂ, ਉਧਰੋਂ ਕਰਜ਼ਾ ਆਪ ਕਰਾਏ। ਆ ਤੁਹਾਡੇ ਵਰਗੇ ਕਿਸੇ ਗੁਰਸਿੱਖ ਨੇ ਰਸਤਾ ਦੇ ਦਿੱਤਾ, ਜੇ ਬਬੀਹੇ ਦੀ ਅੰਮ੍ਰਿਤ ਵੇਲੇ ਸੁਣਦਾ ਤੁਹਾਡੇ ਵੀ ਸੁਣ ਲਏਗਾ। ਦਿੱਲੀ ਦਾ ਤੇ ਉਹਨੂੰ ਆਖਿਆ ਵੀ ਗੁਰਦੁਆਰਾ ਸੀਸਗੰਜ ਸਾਹਿਬ ਜਾਇਆ ਕਰੋ 4 ਕੁ ਵਜੇ, 7 ਕੁ ਘਰ ਮੁੜਿਆ ਕਰੋ, ਜੋ ਉੱਥੇ ਸਿਮਰਨ ਕਰੋ, ਨਿਤਨੇਮ ਕਰੋ, ਸੁਖਮਨੀ ਸਾਹਿਬ ਕਰੋ, ਜਿਵੇਂ ਮਨ ਜੁੜਦਾ। ਕਈ ਹੁੰਦੇ ਨੇ ਬਈ ਉਹ ਬੀਬੀ ਝਾੜੂ ਦੇ ਰਹੀ ਸੀ ਨਾ ਬਾਬਾ ਦੀਪ ਸਿੰਘ ਦੇ ਦਰ ਤੇ, ਸਹੇਲੀ ਆ ਗਈ, ਝਾੜੂ ਦੇ ਰਹੀ ਹੈ, 38 ਦਿਨ ਹੋ ਗਏ ਦਿੰਦਿਆਂ, 2 ਹੀ ਰਹਿ ਗਏ, ਸ਼ੁਕਰ ਹੈ ਆਖੋ ਸਤਨਾਮ। ਹੈ ਉਹ ਝਾੜੂ ਹੈ ਭਰਾ ਜੀ, ਬੱਧਾ ਚੱਟੀ ਹੈ ਵੀ 40 ਕਦੋਂ ਪੂਰੇ ਹੋਣਗੇ, ਕਿਸੇ ਨੇ ਕਿਹਾ 40 ਦਿਨ। ਜੇ ਕਿਸੇ ਮਹਾਂਪੁਰਸ਼ ਕੋਲ ਨੇਮ ਲਓ, ਉਹਨੂੰ ਚਾਅ ਨਾ ਕਰੋ। ਜੇ ਕਿਸੇ ਮਹਾਤਮਾ ਕਰਨੀ ਵਾਲੇ ਕੋਲੋਂ ਜਿਵੇਂ ਵੀ ਕੋਈ ਪ੍ਰੋਬਲਮ ਦੱਸ ਕੇ ਨੇਮ ਲਓ ਤੇ ਬੱਧਾ ਚੱਟੀ ਚ ਨਾ ਕਰੋ, ਚਾਓ ਨਾ ਕਰੋ, ਜਿੰਨਾ ਉਹਨੇ ਕਿਹਾ ਹੋ ਸਕੇ ਵਾਧਾ ਪਾ ਕੇ ਕਰੋ। ਉਹ ਪਰਿਵਾਰ ਨੂੰ ਕਿਹਾ 4 ਵਜੇ ਜਾਇਆ ਕਰੋ ਸੀਸਗੰਜ ਸਾਹਿਬ, ਬਬੀਆ ਜੇ ਅੰਮ੍ਰਿਤ ਵੇਲੇ ਬੋਲਦਾ ਪੁਕਾਰ ਤੇ ਉਹਦੀ ਸੁਣੀ ਗਈ, ਤੁਹਾਡੀ ਵੀ ਸੁਣੀ ਗਈ।
ਉਹਨਾਂ ਵਾਧਾ ਕਰਤਾ, ਉਹ ਪਰਿਵਾਰ ਨੇ ਵਾਧਾ ਕਰਤਾ ਕਿ ਉਹ 10 10:30 ਵਜੇ ਰੋਟੀ ਖਾ ਕੇ ਨਾ ਜੀ ਪਿੰਡੇ ਤੇ ਪਾਣੀ ਪਾ ਕੇ, ਉਹਨਾਂ 4 ਵਜੇ ਦਾ ਕਿਹਾ, ਉਹ 11 ਵਜੇ ਨਿਕਲ ਗਏ। 11 ਵਜੇ ਸੀਸਗੰਜ ਸਾਹਿਬ, ਗੱਜ ਕੇ ਆਖੋ ਸਾਧਨਾ। ਸਾਰੀ ਰਾਤ ਦੀ ਰੂਟੀਨ ਬਣਾ ਲਈ, ਸਵੇਰੇ 6 ਵਜੇ ਵਾਪਸ ਆਉਣਾ, ਫਿਰ ਆਰਾਮ ਕਰਨਾ। ਉਹਨਾਂ 4 ਤੋਂ 7 ਕਿਹਾ, ਉਹਨਾਂ ਵੱਧ ਕਰਕੇ। ਹੁਣ ਮੈਂ ਤੁਹਾਨੂੰ ਦੱਸਾਂ ਕੀ ਕੀ ਕਰਦੇ ਰਹੇ ਹੋ। ਚਲੋ ਜਿਵੇਂ ਵੀ ਉੱਥੇ ਸੁਖਮਨੀ ਸਾਹਿਬ ਆਰੰਭ ਹੁੰਦੀ, ਜੋ ਨਿਤਨੇਮ ਉਸ ਸਥਾਨ ਦੀ ਜੋ ਮਰਿਆਦਾ, ਪ੍ਰਕਾਸ਼ ਆਣਾ, ਉਹ ਵੀ ਪ੍ਰਕਾਸ਼ ਦੇ ਵੇਲੇ ਸ਼ਬਦ ਬੋਲਣੇ, ਉਹ ਵੀ ਰਸ ਲੈਣਾ, ਵਿੱਚ ਆਪਣਾ ਨੇਮ ਹੀ ਕਰ ਲੈਣਾ। ਰਾਤ 11 ਤੋਂ ਲੈ ਕੇ ਸਵੇਰੇ 6 ਤੱਕ ਕੁਝ ਹੋਰ ਨੇਮ ਹੀ ਆ ਕੇ 6 ਵਜੇ ਚਾਹ ਪਾਣੀ ਥੋੜ੍ਹਾ ਲੈ ਕੇ ਆਰਾਮ 'ਚ ਹੋ ਜਾਣਾ। 10-11 ਵਜੇ ਫਿਰ ਆਪਣਾ 4 ਹਫ਼ਤੇ ਕੀਤਾ। ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਨਾ, ਮੈਨੂੰ ਹੁਣ ਬਹੁਤੀ ਅੰਗਰੇਜ਼ੀ ਵੀ ਨਹੀਂ ਆਉਂਦੀ ਤੇ ਯਾਦ ਸ਼ਕਤੀ ਵੀ ਮੇਰੀ ਘਟ ਗਈ। ਜਿਹਨੂੰ ਅੰਗਰੇਜ਼ੀ 'ਚ ਟਹਿਲ ਇੰਦਰ ਸਿੰਘ ਦੱਸਦੇ, ਕਹਿੰਦੇ ਵੀ ਫਾਈਨਾਂਸਰ, ਫਾਈਨਾਂਸਰ ਹੁੰਦੇ। ਹੁਣ ਉਹਦੀ ਬਬੀਏ ਦੀ ਪੁਕਾਰ ਸੁਣੀ ਗਈ ਤੇ ਉਹਦੀ ਵੀ, ਅਸੀਂ ਵੀ ਬਬੀਏ ਆ ਉਹਦੇ ਕੂਕਰ। ਉਹ ਜਾਗੇ ਸੰਭਾਲੇ। ਗੁਰੂ ਅਮਰਦਾਸ ਜੀ ਤੇ ਆਪੇ ਹੀ ਪਿਆਰ 'ਚ ਫਸ ਗਏ ਵੀ ਤੁਸੀਂ ਕਿਹਾ ਬਬੀਆ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ। ਸੰਗਤ ਜੀ ਫਾਈਨਾਂਸਰ ਉਹ ਕਹਿਣ ਲੱਗਾ ਮੈਨੂੰ ਪਤਾ ਲੱਗਾ ਤੁਹਾਡਾ ਪਲਾਟ ਹੈ ਫਲਾਣੀ ਜਗ੍ਹਾ। ਹਾਂਜੀ। ਉਹ ਕਹਿੰਦਾ ਵੀ ਜੇ ਮੇਰੇ ਨਾਲ ਡੀਲ ਕਰਨੀ ਤੇ ਦੱਸੋ। ਕਹਿੰਦਾ ਉੱਥੋਂ ਚਾਬੀ ਚੱਲੀ ਹੈ। ਤੇਗ ਬਹਾਦਰ ਬੋਲੋ, ਤੇਗ ਬਹਾਦਰ ਕਰਨੌ ਨੇ ਦਾਵੇ। ਸਮਝ ਗਏ, ਚਾਬੀ ਉੱਥੋਂ ਹੀ ਚੱਲੀ ਹੈ ਜੀ। ਰਹੀ ਤੇ ਵਿਆਜ ਭਰ ਭਰ ਥੱਕ ਗਏ, ਗਾਹਕ ਹੀ ਨਹੀਂ। ਉਹ ਕਹਿਣ ਲੱਗਾ ਡੀਲ ਕਰਨੀ ਆ ਜੀ, ਬਹਿ ਗਏ। ਆਪਣੇ ਇੱਥੇ ਮਕਾਨ ਨੇ ਅੰਮ੍ਰਿਤਸਰ, ਦਿੱਲੀ ਫਲੈਟ ਸਿਸਟਮ ਹੈ, ਇੱਕ ਫਲੈਟ, ਦੂਜਾ, ਤੀਜਾ, ਚੌਥਾ, ਪੰਜਵਾਂ। ਉਹ ਕਹਿੰਦਾ ਮੈਂ 5 ਫਲੈਟ ਬਣਾਵਾਂਗਾ।
3 ਮੇਰੇ, 2 ਤੁਹਾਡੇ, ਬਣਾਉਣ ਦਾ ਪੈਸਾ ਵੀ ਮੇਰਾ। 2 ਫਲੈਟ ਤੁਹਾਡੇ, 3 ਮੇਰੇ, 5 ਕਰੋੜ ਹੱਥੋਂ ਦਿਆਂਗਾ। ਆਖੋ Satnam. ਨੋਟ ਕਰ, ਦਿੱਲੀ 'ਚ ਬਹੁਤ ਮਹਿੰਗਾ ਕੰਮ ਹੈ ਇਹ, ਮੈਨੂੰ ਪਤਾ ਹੈ, ਜਾਂ ਜਿਹੜੇ ਜਿਹੜੇ ਇਸ ਲਾਈਨ 'ਚ ਨੇ ਉਹਨਾਂ ਨੂੰ ਪੁੱਛ ਲਿਓ। ਉੱਥੇ ਇਹ ਵੀ ਜਗ੍ਹਾ ਤੁਹਾਡੀ ਹੋਵੇ ਤੇ ਜੇ ਕੋਈ ਫਾਈਨਾਂਸਰ ਸਹੀ ਮਿਲ ਜੇ, ਉੱਥੋਂ ਪੈਸੇ ਵੀ ਦਿੰਦੇ ਨੇ, 2 ਫਲੈਟ ਦੇ ਦਿੰਦੇ ਨੇ, 3 ਉਹ ਆਪ ਵੇਚ ਲੈਂਦੇ ਬਣਾ ਕੇ। ਉਹਨਾਂ ਨੂੰ ਪਤਾ ਵੀ ਕੀ ਬਚਣਾ ਕਰਨਾ। ਉਹਨਾਂ ਦੇ ਅਥਰੂ ਨਾ ਰੁਕਣ ਕਿ ਕਿੱਥੇ ਕਿਰਾਇਆ ਵੀ ਭਰਨਾ ਤੇ ਵਿਆਜ ਵੀ ਭਰਨਾ, ਤੇ ਕਿੱਥੇ 2 ਫਲੈਟ ਬਣੇ ਬਣਾਏ ਇਹਨੇ ਬਣਾ ਕੇ ਦੇ ਦੇਣੇ ਨੇ ਤੇ ਨਾਲ 5 ਕਰੋੜ, ਬਈ ਇਹ ਕਿਤੇ ਟਿਕਾਣੇ ਲੱਗ ਜੇ, ਸਹੀ ਜਗ੍ਹਾ ਤੇ ਆਮਦਨ ਆਈ ਜਾਵੇ ਤੇ ਸਾਰੀ ਜ਼ਿੰਦਗੀ ਭਾਵੇਂ ਗੁਰੂ ਤੇਗ ਬਹਾਦਰ ਤੇਰੇ ਦਰ ਦਾ ਰਾਤ ਦਾ ਨੇਮ ਨਾ ਛੱਡੀਏ। ਸੁਣਦਾ ਉਹ ਸੁਣਦਾ। ਪਿਛਲੀ ਵਾਰੀ ਗੁਰੂ ਨਾਨਕ ਸਾਹਿਬ ਦੇ ਬਚਨ ਤੇ ਗੁਰੂ ਅੰਗਦ ਸਾਹਿਬ ਦੇ, ਤੇ ਅੱਜ ਆਪਾਂ ਗੁਰੂ ਅਮਰਦਾਸ ਜੀ, ਥੋੜਾ ਜਿਹਾ ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ। ਮੇਰੇ ਬੜਾ ਯਤਨ ਸੀ ਵੀ ਪਹਿਲੇ ਪਹਿਲੇ ਸ਼ਬਦ ਨੂੰ 10-12 ਮਿੰਟ ਲਾ ਕੇ ਤੇ ਸਮਾਪਤੀ ਕਰਾਂ। ਕੁਦਰਤੀ ਕਈ ਵਾਰੀ ਹੁਣ ਗੁਰੂ ਦੀ ਕਲਾ ਨਾਲ ਨਹੀਂ ਸਮਾਪਤੀ ਹੁੰਦੀ, ਉਸ ਕਰਕੇ ਸਹਿਯੋਗ ਦਿਓ। ਇਸ ਤਰ੍ਹਾਂ ਕੋਈ ਕੰਮ ਰੁਕੇ ਹੋਣ, ਕਿੱਥੇ ਕਿਰਾਇਆ, ਕਿੱਥੇ ਵਿਆਜ, ਕਿੱਥੇ ਉਹ ਇਹੋ ਜਿਹਾ ਫਾਈਨਾਂਸ। ਅੰਮ੍ਰਿਤ
ਅੰਮ੍ਰਿਤ ਵੇਲੇ ਬੋਲਿਆ,
ਤਾਂ ਦਰ ਸੁਣੇ ਪੁਕਾਰ, ਤਾਂ ਦਰ
ਪੁਕਾਰ,
ਤਾਂ ਦਰ ਸੁਣੇ ਪੁਕਾਰ,
ਤਾਂ ਦਰ ਸੁਣੀ ਪੁਕਾਰ।
ਪਪੀਹਾ
ਅੰਮ੍ਰਿਤ ਵੇਲੇ ਬੋਲਿਆ,
ਪਪੀਹਾ
ਬਬੀਹਾ ਪ੍ਰਿਉ ਕਰੇ।
ਵਾਹ ਵਾਹ
ਅੰਗ 1413
ਵਾਹ ਵਾਹ।
ਸ਼ਲੋਕ ਵਾਰਾਂ ਤੇ ਵਧੀਕ ਮਹੱਲਾ ਤੀਜਾ।
ਧੰਨ ਗੁਰੂ ਅਮਰਦਾਸ ਜੀ।
ਬਾਬੀਹਾ ਪ੍ਰਿਉ ਪ੍ਰਿਉ ਕਰੇ,
ਹਾਂ,
ਜਲ ਨਿਧ ਪ੍ਰੇਮ ਪਿਆਰ। ਗੁਰ ਮਿਲੇ ਸੀਤਲ ਜਲ ਪਾਇਆ, ਸਭ ਦੁੱਖ ਨਿਵਾਰਣ ਹਾਰ।
ਬਬੀਹਾ ਅੰਮ੍ਰਿਤ ਬੋਲਿਆ ਬਬੀ ਭੈਣਾਂ ਬੋਲੋ ਬਬੀ। ਸਾਜ ਹੋਲੀ, ਸਾਜ ਨਰਮ। ਬੋਲਿਆ ਬੋਲਿਆ ਬਬੀ। ਹਾਂ ਹਾਂ।
ਚਾਲਾਂਗੇ ਉਠ ਨਾਮ ਜਪ, ਨਿਸਬਾਸੁਰ ਆਰਾਧ। ਕਾਰਾ ਤੁਝੈ ਨ ਪਿਆਪਈ, ਕਾਰਾ ਤੁਝੈ ਨ ਪਿਆਪਈ, ਨਾਨਕ ਮਿਟੈ ਉਪਾਦ।